ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਸਿੱਖ ਇਤਿਹਾਸ ਦੇ ਵਿੱਚ ਤਰਖਾਣ ਭਾਈਚਾਰੇ ਦਾ ਕੀ ਯੋਗਦਾਨ ਹੈ ਅਤੇ ਉਹਨਾਂ ਨੇ ਗੁਰੂ ਸਾਹਿਬਾਨ ਦੇ ਵਾਸਤੇ ਕਿਹੜੇ-ਕਿਹੜੇ ਕੰਮ ਕੀਤੇ ਹੈ ਅਤੇ ਉਹਨਾਂ ਦੇ ਬਣਾਏ ਹੋਏ ਹਥਿਆਰਾਂ ਦੇ ਨਾਲ ਕਿਹੜੇ-ਕਿਹੜੇ ਜੰਗ ਹੈ ਜਿਹੜੇ ਜਿੱਤੇ ਗਏ ਤੇ ਕਿਹੜੇ ਸੂਰਵੀਰਾਂ ਨੇ ਉਹਨਾਂ ਦੇ ਬਣਾਏ ਹੋਏ ਹਥਿਆਰਾਂ ਦੇ ਨਾਲ ਮੱਛਰੇ ਹੋਏ ਹਾਥੀਆਂ ਨੂੰ ਵੀ ਢਾਹ ਲਿਆ। ਸੋ ਤੁਸੀਂ ਦੇਖੋ ਹੁਣ ਤਰਖਾਣ ਭਾਈਚਾਰੇ ਦਾ ਸਿੱਖ ਇਤਿਹਾਸ ਦੇ ਵਿੱਚ ਯੋਗਦਾਨ।
ਦੋਸਤੋ, ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਉੱਤੇ ਅਨੇਕਾਂ ਧਰਮਾਂ, ਜਾਤਾਂ, ਬਰਾਦਰੀਆਂ ਦੇ ਲੋਕ ਆਪਸੀ ਭਾਈਚਾਰਕ ਸਾਂਝ ਦੇ ਨਾਲ ਮਿਲ ਜੁਲ ਕੇ ਰਹਿੰਦੇ ਹਨ, ਜਿਨ੍ਹਾਂ ਵਿੱਚੋਂ ਪੰਜਾਬ ਦਾ ਇੱਕ ਲੱਕੜ ਦਾ ਕੰਮ ਕਰਨ ਵਾਲਾ ਤਰਖਾਣ ਭਾਈਚਾਰਾ ਵੀ ਆਉਂਦਾ ਹੈ। ਸਦੀਆਂ ਤੋਂ ਪੰਜਾਬ ਦੀ ਧਰਤੀ ਤੇ ਵਸਦੇ ਆ ਰਹੇ ਤਰਖਾਣ ਭਾਈਚਾਰੇ ਦੇ ਲੋਕ ਜੋ ਆਪਣੇ ਹੱਥਾਂ ਦੇ ਨਾਲ ਕਿਰਤ ਕਰਦੇ ਹਨ ਤੇ ਆਪਣੇ ਦਸਾਂ ਨਹੁੰਆਂ ਦੀ ਹੱਕ ਹਲਾਲ ਦੀ ਕਮਾਈ ਖਾਂਦੇ ਹਨ। ਇਸ ਭਾਈਚਾਰੇ ਦੀ ਮਹਾਰਤ, ਉਹਨਾਂ ਦੀ ਅਦਭੁਤ ਕਲਾ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਪਰ ਇੱਥੇ ਹੀ ਕੁਝ ਸ਼ਰਾਰਤੀ ਅਤੇ ਮਾਨਸਿਕ ਤੌਰ ਤੇ ਬਿਮਾਰ ਲੋਕਾਂ ਵੱਲੋਂ ਤਰਖਾਣ ਭਾਈਚਾਰੇ ਨੂੰ ਇੱਕ ਬੜਾ ਹੀ ਗਲਤ ਸ਼ਬਦ ਵਰਤ ਕੇ ਇੱਕ ਟਿੱਚਰ ਜਿਹੀ ਕੀਤੀ ਜਾਂਦੀ ਹੈ, ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ। ਕੁਝ ਲੋਕਾਂ ਵੱਲੋਂ ਤਰਖਾਣ ਭਾਈਚਾਰੇ ਨੂੰ ਨੀਵਾਂ ਦਿਖਾਉਣ ਲਈ ਗੁੱਲੀ ਘਾੜ ਆਖ ਕੇ ਬੁਲਾਇਆ ਜਾਂਦਾ ਕਿ ਇਹ ਤਰਖਾਣ ਤਾਂ ਗੁੱਲੀ ਘਾੜ ਹੁੰਦੇ ਹਨ, ਇਹਨਾਂ ਨੂੰ ਕੀ ਪਤਾ ਹੈ, ਇਹ ਕੀ ਜਾਣਦੇ ਹਨ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਕਿ ਪੰਜਾਬ ਦੇ ਕਿਰਤੀ ਅਤੇ ਮਿਹਨਤਕਸ਼ ਤਰਖਾਣ ਭਾਈਚਾਰੇ ਵਾਸਤੇ ਗੁੱਲੀ ਘਾੜ ਸ਼ਬਦ ਦੀ ਵਰਤੋਂ ਕਿਉਂ ਕੀਤੀ ਜਾਂਦੀ ਹੈ, ਕੀ ਹੈ ਇਸ ਦਾ ਇਤਿਹਾਸ, ਤਰਖਾਣਾਂ ਨੂੰ ਗੁੱਲੀ ਘਾੜ ਕਹਿਣ ਦਾ ਕੀ ਮਤਲਬ, ਨਾਲ ਹੀ ਗੱਲ ਕਰਾਂਗੇ ਕਿ ਇਸ ਦਾ ਸਿੱਖ ਧਰਮ ਦੇ ਨਾਲ ਕੀ ਸਬੰਧ ਹੈ। ਦੋਸਤੋ, ਤਰਖਾਣ ਭਾਈਚਾਰੇ ਬਾਰੇ ਅਤੇ ਉਹਨਾਂ ਲਈ ਵਰਤੇ ਜਾਂਦੇ ਇਸ ਗੁੱਲੀ ਘਾੜ ਸ਼ਬਦ ਦਾ ਅਸਲੀ ਸੱਚ ਸੁਣ ਕੇ ਉਹ ਲੋਕ ਸ਼ਰਮ ਨਾਲ ਪਾਣੀ ਪਾਣੀ ਹੋ ਜਾਣਗੇ ਜਿਨ੍ਹਾਂ ਕਦੇ ਵੀ ਤਰਖਾਣ ਭਾਈਚਾਰੇ ਨੂੰ ਇਸ ਸ਼ਬਦ ਦੇ ਨਾਲ ਕਿਤੇ ਸੰਬੋਧਨ ਵੀ ਕੀਤਾ ਹੋਇਆ। ਤਰਖਾਣ ਭਾਈਚਾਰੇ ਲਈ ਇਹ ਸ਼ਬਦ ਵਰਤਣ ਵਾਲਾ ਇੱਕ ਸਿੱਖ ਨਹੀਂ, ਬਲਕਿ ਇੱਕ ਮੁਗਲਾਂ ਦਾ ਭਾਗੀਦਾਰ ਹੋਵੇਗਾ। ਦੋਸਤੋ, ਜਾਣਕਾਰੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਕਿ ਸਾਡੇ ਗੁਰੂਆਂ ਵੱਲੋਂ ਸਾਨੂੰ ਸਰਬ ਸਾਂਝੀਵਾਲਤਾ ਅਤੇ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ ਦਾ ਸਬਕ ਪੜ੍ਹਾਇਆ ਗਿਆ ਹੈ। ਪੂਰੀ ਦੁਨੀਆ ਵਿੱਚ ਇਨਸਾਨੀਅਤ ਸਭ ਦਾ ਇੱਕ ਸਾਂਝਾ ਧਰਮ ਹੈ। ਸਿੱਖ ਵੀ ਆਪਣੀ ਅਰਦਾਸ ਵਿੱਚ ਹਰ ਰੋਜ਼ ਸਰਬੱਤ ਦਾ ਭਲਾ ਮੰਗਦੇ ਹਨ। ਪੰਜਾਬ ਦੀ ਧਰਤੀ ਉੱਤੇ ਅੱਜ ਅਨੇਕਾਂ ਧਰਮਾਂ, ਜਾਤਾਂ, ਬਰਾਦਰੀਆਂ ਦੇ ਲੋਕ ਆਪਸੀ ਪਿਆਰ ਨਾਲ ਰਹਿੰਦੇ ਆ ਰਹੇ ਹਨ, ਜਿਨ੍ਹਾਂ ਵਿੱਚ ਇੱਕ ਤਰਖਾਣ ਭਾਈਚਾਰਾ ਵੀ ਆਉਂਦਾ। ਤਰਖਾਣ ਭਾਈਚਾਰਾ ਜੋ ਆਪਣੇ ਹੱਥਾਂ ਦੀ ਸ਼ਿਲਪਕਾਰੀ ਤੇ ਆਪਣੇ ਹੱਥਾਂ ਨਾਲ ਬਾਕਮਾਲ ਚੀਜ਼ਾਂ ਬਣਾ ਕੇ ਰੱਖ ਦਿੰਦਾ ਏ, ਜਿਨ੍ਹਾਂ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ। ਤਰਖਾਣ ਭਾਈਚਾਰੇ ਵੱਲੋਂ ਲੱਕੜ ਤੇ ਕੀਤੀ ਨੱਕਾਸ਼ੀ, ਲੱਕੜ ਦੇ ਬਣਾਏ ਗਏ ਫਰਨੀਚਰ ਅਤੇ ਹੋਰ ਲੱਕੜ ਦੀਆਂ ਰੋਜ਼ਾਨਾ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਬਿਨਾਂ ਸਾਡੀ ਅੱਜ ਦੀ ਜ਼ਿੰਦਗੀ ਕਦੇ ਵੀ ਸੰਭਵ ਨਹੀਂ ਹੋ ਸਕਦੀ।
ਸਿੱਖ ਧਰਮ ਦੇ ਨਾਲ ਤਰਖਾਣ ਭਾਈਚਾਰੇ ਦਾ ਇਤਿਹਾਸ ਸਦੀਆਂ ਤੋਂ ਜੁੜਦਾ ਆ ਰਿਹਾ ਹੈ। ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਇੱਕ ਤਰਖਾਣ ਭਾਈਚਾਰੇ ਨਾਲ ਹੀ ਸੰਬੰਧ ਰੱਖਦੇ ਸਨ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਪਿਤਾ ਦਾ ਨਾਮ ਸਰਦਾਰ ਭਗਵਾਨ ਸਿੰਘ ਹੁੰਦਾ ਤੇ ਉਹਨਾਂ ਦੇ ਦਾਦਾ ਦਾ ਨਾਮ ਭਾਈ ਹਰਦਾਸ ਸਿੰਘ ਹੁੰਦਾ। ਇਹ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਦਾਦਾ ਜੀ ਭਾਈ ਹਰਦਾਸ ਸਿੰਘ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਰਹਿੰਦੇ ਹੁੰਦੇ ਸਨ। ਜਿਸ ਵੇਲੇ ਦਸਮ ਸਤਿਗੁਰੂ ਵੱਲੋਂ ਖਾਲਸਾ ਪੰਥ ਦੀ ਸਾਜਨਾ ਕੀਤੀ ਜਾਂਦੀ ਹੈ, ਤਾਂ ਉਸ ਵਕਤ ਭਾਈ ਹਰਦਾਸ ਸਿੰਘ ਵੀ ਗੁਰੂ ਸਾਹਿਬਾਂ ਪਾਸੋਂ ਖੰਡੇ ਬਾਟੇ ਦਾ ਅੰਮ੍ਰਿਤ ਦੀ ਪੌਲ ਛਕ ਕੇ ਸਿੰਘ ਸਜ ਜਾਂਦੇ ਹਨ ਤੇ ਫਿਰ ਗੁਰੂ ਸਾਹਿਬਾਂ ਦੇ ਪਾਸ ਹੀ ਰਹਿਣਾ ਸ਼ੁਰੂ ਕਰ ਦਿੰਦੇ। ਭਾਈ ਹਰਦਾਸ ਸਿੰਘ ਜੰਗ ਵਿੱਚ ਲੜਨ ਵਾਸਤੇ ਖਾਲਸਾ ਪੰਥ ਲਈ ਸ਼ਸਤਰ ਤਿਆਰ ਕਰਨ ਦੀ ਸੇਵਾ ਕਰਦੇ ਸਨ। ਦੋਸਤੋ, ਤੁਸੀਂ ਇਹ ਵੀ ਇਤਿਹਾਸ ਜਾਣਦੇ ਹੋ ਕਿ ਜਦੋਂ ਮੁਗਲ ਫੌਜਾਂ ਨੇ ਇੱਕ ਭੂਤਰੇ ਹੋਏ ਹਾਥੀ ਨੂੰ ਸ਼ਰਾਬ ਪਿਆ ਕੇ ਉਸ ਦੇ ਮੱਥੇ ਤੇ ਲੋਹੇ ਦੇ ਤਵੇ ਬੰਨ੍ਹ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਵੱਲ ਖਾਲਸਾ ਫੌਜਾਂ ਨੂੰ ਕੁਚਲਣ ਵਾਸਤੇ ਭੇਜਿਆ ਸੀ, ਇਹ ਸ਼ਰਾਬੀ ਹਾਥੀ ਆਪਣੀ ਮੁਗਲ ਫੌਜ ਨੂੰ ਮਿੱਧਦਾ ਹੋਇਆ ਕਿਲ੍ਹੇ ਵੱਲ ਵਧ ਰਿਹਾ ਹੁੰਦਾ ਹੈ, ਤਾਂ ਉਸ ਵਕਤ ਸਿੱਖ ਜਾ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਸ ਬੇਨਤੀ ਕਰਦੇ ਹਨ ਕਿ ਗੁਰੂ ਜੀ, ਇਸ ਸ਼ਰਾਬੀ ਹਾਥੀ ਨੂੰ ਜੇ ਅੱਜ ਨਾ ਰੋਕਿਆ ਗਿਆ ਤਾਂ ਇਹ ਕਿਲ੍ਹੇ ਦਾ ਦਰਵਾਜ਼ਾ ਤੋੜ ਕੇ ਅੰਦਰ ਆਣ ਵੜੇਗਾ ਤੇ ਆਪਣਾ ਭਾਰੀ ਨੁਕਸਾਨ ਕਰ ਸਕਦਾ ਹੈ। ਸਿੱਖਾਂ ਦੀ ਇਹ ਗੱਲ ਸੁਣ ਕੇ ਦਸਮ ਪਿਤਾ ਇੱਕ ਸਿੱਖ ਦੁਨੀ ਚੰਦ ਵੱਲ ਇਸ਼ਾਰਾ ਕਰਦੇ ਹਨ ਕਿ ਸ਼ਰਾਬੀ ਹਾਥੀ ਦਾ ਮੁਕਾਬਲਾ ਸਾਡਾ ਇਹ ਹਾਥੀ ਦੁਨੀ ਚੰਦ ਕਰੇਗਾ। ਪਰ ਦੁਨੀ ਚੰਦ ਇਹ ਗੱਲ ਸੁਣ ਕੇ ਡਰ ਜਾਂਦਾ ਹੈ ਕਿ ਇੱਕ ਬੰਦਾ ਕਿਵੇਂ ਹਾਥੀ ਦਾ ਮੁਕਾਬਲਾ ਕਰ ਸਕਦਾ, ਕਿਤੇ ਮੈਂ ਹਾਥੀ ਥੱਲੇ ਆ ਕੇ ਕੁਚਲਿਆ ਨਾ ਜਾਵਾਂ। ਇਸੇ ਡਰੋਂ ਇਹ ਦੁਨੀ ਚੰਦ ਰਾਤ ਨੂੰ ਅਨੰਦਪੁਰ ਤੋਂ ਭੱਜਣ ਲਈ ਕਿਲ੍ਹੇ ਦੀ ਕੰਧ ਤੋਂ ਹੇਠਾਂ ਛਾਲ ਮਾਰ ਦਿੰਦਾ ਹੈ, ਜਿਸ ਕਾਰਨ ਉਸ ਦੀ ਲੱਤ ਟੁੱਟ ਜਾਂਦੀ ਹੈ। ਦੁਨੀ ਚੰਦ ਦੀ ਗੱਦਾਰੀ ਤੋਂ ਬਾਅਦ ਫਿਰ ਦਸਮ ਪਿਤਾ ਦੇ ਕੋਲ ਇੱਕ ਹੋਰ ਸਿੱਖ ਯੋਧਾ ਭਾਈ ਬਚਿੱਤਰ ਸਿੰਘ ਆਗਿਆ ਲੈਣ ਲਈ ਆਉਂਦਾ ਕਿ ਗੁਰੂ ਜੀ, ਇਸ ਸ਼ਰਾਬੀ ਹਾਥੀ ਦਾ ਮੈਂ ਮੁਕਾਬਲਾ ਕਰਾਂਗਾ। ਗੁਰੂ ਸਾਹਿਬ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦਿੰਦੇ ਹਨ ਤੇ ਭਾਈ ਬਚਿੱਤਰ ਸਿੰਘ ਹੱਥ ਵਿੱਚ ਇੱਕ ਨਾਗਣੀ ਫੜ ਕੇ ਦੂਰ ਤੋਂ ਭੱਜੇ ਆ ਰਹੇ ਸ਼ਰਾਬੀ ਹਾਥੀ ਦੇ ਮੱਥੇ ਤੇ ਇੱਕੋ ਅਜਿਹਾ ਵਾਰ ਕਰਦੇ ਕਿ ਉਹ ਨਾਗਣੀ ਲੋਹੇ ਦੇ ਤਵਿਆਂ ਨੂੰ ਚੀਰਦੀ ਹੋਈ ਹਾਥੀ ਦਾ ਮੱਥਾ ਵੀ ਪਾੜ ਸੁੱਟਦੀ ਹੈ, ਜਿਸ ਨਾਲ ਉਹ ਸ਼ਰਾਬੀ ਹਾਥੀ ਮੌਕੇ ਤੇ ਮਾਰਿਆ ਗਿਆ। ਭਾਈ ਬਚਿੱਤਰ ਸਿੰਘ ਜਿਸ ਨਾਗਣੀ ਦੇ ਨਾਲ ਸ਼ਰਾਬੀ ਹਾਥੀ ਦਾ ਮੱਥਾ ਚੀਰਦੇ ਹਨ, ਉਹ ਨਾਗਣੀ ਤਰਖਾਣ ਭਾਈਚਾਰੇ ਦੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਦਾਦਾ ਜੀ ਭਾਈ ਹਰਦਾਸ ਸਿੰਘ ਵੱਲੋਂ ਬਣਾਈ ਗਈ ਸੀ। ਭਾਈ ਹਰਦਾਸ ਸਿੰਘ ਦੇ ਨਾਲ ਹੋਰ ਵੀ ਬਹੁਤ ਸਾਰੇ ਤਰਖਾਣ ਸਿੱਖ ਦਸਮ ਪਿਤਾ ਵਾਸਤੇ ਸਿੱਖ ਫੌਜਾਂ ਲਈ ਹਥਿਆਰ ਅਤੇ ਸ਼ਸਤਰ ਤਿਆਰ ਕਰਿਆ ਕਰਦੇ ਸਨ। ਇਹਨਾਂ ਸ਼ਸਤਰਾਂ ਦੇ ਲੱਕੜ ਦੇ ਬਣਾਏ ਗਏ ਦਸਤੇ ਇੰਨੇ ਬਾਕਮਾਲ ਅਤੇ ਮਜ਼ਬੂਤ ਹੁੰਦੇ ਸਨ ਕਿ ਇਹਨਾਂ ਲੱਕੜ ਦੇ ਸ਼ਸਤਰਾਂ ਸਾਹਮਣੇ ਮੁਗਲਾਂ ਦੇ ਲੋਹੇ ਦੇ ਹਥਿਆਰ ਵੀ ਨਹੀਂ ਸਨ ਟਿਕਦੇ।
ਖਾਲਸਾ ਫੌਜਾਂ ਵੱਲੋਂ ਵਰਤੀਆਂ ਜਾਂਦੀਆਂ ਸਾਰੀਆਂ ਬੰਦੂਕਾਂ ਦੇ ਵੱਟ ਵੀ ਇਹ ਤਰਖਾਣ ਸਿੱਖ ਹੀ ਤਿਆਰ ਕਰਦੇ ਸਨ। ਜਦੋਂ ਮੁਗਲ ਜਰਨੈਲ ਅਤੇ ਪਹਾੜੀ ਰਾਜੇ ਲੱਕੜ ਦੇ ਹਥਿਆਰਾਂ ਨਾਲ ਆਪਣੇ ਲੋਹੇ ਦੇ ਹਥਿਆਰ ਟੁੱਟਦੇ ਦੇਖਦੇ, ਤਾਂ ਉਹ ਆਪਣੇ ਕਾਰੀਗਰਾਂ ਨੂੰ ਲਾਹਨਤਾਂ ਪਾਉਣ ਲੱਗੇ ਤੇ ਉਹਨਾਂ ਨੇ ਆਪਣੇ ਕਾਰੀਗਰਾਂ ਨੂੰ ਸਖਤ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਸ ਵਕਤ ਮੁਗਲ ਰਾਜਿਆਂ ਨੇ ਆਪਣੇ ਕਾਰੀਗਰਾਂ ਨੂੰ ਇਹ ਕਹਿ ਕੇ ਲਾਹਨਤਾਂ ਪਾਈਆਂ ਕਿ ਗੁਰੂ ਗੋਬਿੰਦ ਸਿੰਘ ਦੀ ਫੌਜ ਦੇ ਸ਼ਸਤਰਾਂ ਦੇ ਲੱਕੜ ਦੇ ਦਸਤੇ ਉਹਨਾਂ ਆਮ ਲੋਕਾਂ ਵੱਲੋਂ ਬਣਾਏ ਗਏ ਹਨ, ਜੋ ਕੱਲ੍ਹ ਤੱਕ ਸਿਰਫ ਖੇਡਣ ਵਾਲੀਆਂ ਗੁੱਲੀਆਂ ਹੀ ਘੜਦੇ ਸਨ, ਤੇ ਤੁਹਾਨੂੰ ਅਸੀਂ ਇੰਨੀਆਂ ਮੋਟੀਆਂ ਤਨਖਾਹਾਂ ਦੇ ਰਹੇ ਹਾਂ, ਫਿਰ ਵੀ ਤੁਹਾਡੇ ਲੋਹੇ ਦੇ ਸ਼ਸਤਰ ਦਸਮ ਗੁਰੂ ਦੇ ਲੱਕੜ ਦੇ ਹਥਿਆਰਾਂ ਦਾ ਮੁਕਾਬਲਾ ਨਹੀਂ ਕਰ ਪਾ ਰਹੇ। ਉਹਨਾਂ ਗੁੱਲੀ ਘੜਾਂ ਦੀ ਲੱਕੜ ਤੁਹਾਡੇ ਲੋਹੇ ਨੂੰ ਵੀ ਭੰਨ ਰਹੀ ਹੈ। ਉਸ ਵਕਤ ਫਿਰ ਇਹਨਾਂ ਗੁੱਲੀ ਘੜਾਂ ਵੱਲੋਂ ਇੰਨੇ ਬਾਕਮਾਲ ਸ਼ਸਤਰ ਬਣਾਏ ਗਏ, ਜਿਨ੍ਹਾਂ ਨੇ ਲੋਹਾ ਵੀ ਪਾੜ ਸੁੱਟਿਆ। ਸੋ ਤਰਖਾਣ ਭਾਈਚਾਰੇ ਲਈ ਇਹ ਗੁੱਲੀ ਘੜ ਸ਼ਬਦ ਪਹਿਲੀ ਵਾਰ ਮੁਗਲਾਂ ਵੱਲੋਂ ਅਤੇ ਉਹਨਾਂ ਪਹਾੜੀ ਰਾਜਿਆਂ ਵੱਲੋਂ ਵਰਤਿਆ ਗਿਆ ਸੀ। ਹੁਣ ਤੁਸੀਂ ਇੱਥੋਂ ਹੀ ਹਿਸਾਬ ਲਗਾ ਲਓ ਕਿ ਜੇ ਅੱਜ ਦੇ ਸਮੇਂ ਵਿੱਚ ਕੋਈ ਸਿੱਖ ਤਰਖਾਣ ਭਾਈਚਾਰੇ ਨੂੰ ਗੁੱਲੀ ਘੜ ਕਹਿ ਕੇ ਬੁਲਾਉਂਦਾ, ਤਾਂ ਉਹ ਮੁਗਲਾਂ ਦਾ, ਉਹਨਾਂ ਦੁਸ਼ਟਾਂ ਦਾ ਸਾਥੀ ਬਣ ਰਿਹਾ ਏ, ਜਿਨ੍ਹਾਂ ਨੇ ਖਾਲਸੇ ਤੇ ਬੇਅੰਤ ਤਸ਼ੱਦਦ ਕੀਤੇ। ਸੋ ਹੁਣ ਤਰਖਾਣ ਸਿੱਖਾਂ ਨੂੰ ਗੁੱਲੀ ਘੜ ਕਹਿਣ ਲੱਗੇ 100 ਵਾਰ ਸੋਚ ਲਿਓ। ਇਹ ਉਹ ਤਰਖਾਣ ਸਿੱਖ ਹਨ ਜਿਨ੍ਹਾਂ ਦੇ ਪੁਰਖੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ ਦਿੱਲੀ ਦਾ ਉਹ ਸ਼ਾਹੀ ਤਖਤ, ਜਿਸ ਉੱਤੇ ਬੈਠ ਕੇ ਕਦੇ ਮੁਗਲ ਬਾਦਸ਼ਾਹ ਔਰੰਗਜ਼ੇਬ ਵਰਗੇ ਸਿੱਖਾਂ ਨੂੰ ਹੀ ਧਰਤੀ ਤੋਂ ਖਤਮ ਕਰਨ ਦੇ ਫਰਮਾਨ ਜਾਰੀ ਕਰਦੇ ਸਨ, ਉਸ ਤਖਤ ਨੂੰ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਇੱਕ ਤਰਖਾਣ ਸਿੱਖ ਨੇ ਘੋੜਿਆਂ ਮਗਰ ਬੰਨ੍ਹ ਕੇ ਧੂਹ ਕੇ ਲਿਆ ਕੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਲਿਆਂਦਾ ਸੀ। ਤਰਖਾਣ ਸਿੱਖਾਂ ਦਾ ਇਹ ਇਤਿਹਾਸ ਬਾਕਮਾਲ ਹੈ, ਪਰ ਅਸੀਂ ਮੁਗਲਾਂ ਦੇ ਭਾਗੀਦਾਰ ਬਣ ਕੇ ਗੁੱਲੀ ਘੜ ਸ਼ਬਦ ਉਹਨਾਂ ਵਾਸਤੇ ਵਰਤ ਲਏ ਆ, ਜੋ ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਹੈ। ਸੋ ਦੋਸਤੋ, ਇਹ ਸੀ ਅਸਲੀ ਇਤਿਹਾਸ ਕਿ ਤਰਖਾਣ ਭਾਈਚਾਰੇ ਨੂੰ ਗੁੱਲੀ ਘੜ ਕਿਉਂ ਕਿਹਾ ਜਾਂਦਾ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ।